ਰੋਜ਼ ਆਪਾਂ ਰੋਹੀ ਦੀ ਖਲਾਈ ਬਾਰੇ ਮੰਗ ਕਰਦੇ ਹਾਂ, ਪਰ ਕੁਦਰਤ ਬੜੀ ਬੇਅੰਤ ਆ। ਤੇ ਕਿਉਂਕਿ ਕਿਸੇ ਸਰਕਾਰ ਨੇ ਤਾਂ ਅਜੇ ਧਿਆਨ ਨਹੀਂ ਦਿੱਤਾ, ਪਰ ਪਾਣੀ ਨੇ ਆਪਦਾ ਜ਼ੋਰ ਮਾਰ ਕੇ ਆਹ ਵੇਖ ਲਓ, ਆਹ ਆਪਣਾ ਬੰਨ੍ਹ, ਸਿਰਫ ਆਪਣਾ ਬੰਨ੍ਹ ਹੀ ਬਚਿਆ ਵਾ। ਤੇ ਬਾਕੀ ਜਿਹੜੀ ਥੱਲੇ ਸੀ ਉਹਦੀ ਆਪਦੀ ਜ਼ਮੀਨ ਹੈ ਨਾ, ਉਹਨੇ ਆਪਦੀ ਜ਼ਮੀਨ ਆ ਕਰਾ, ਵੇਖੋ ਕਿੰਨੀ ਡੂੰਘੀ, ਜਿੱਥੋਂ ਪਿੱਛੋਂ ਤੱਕ ਪਾੜ ਪਾਤਾ। ਜੰਟਿਆ, ਮੱਛੀ ਬੜੀ ਆਈ ਲੱਗਦੀ ਹੈ ਨਾ।
ਬਹੁਤ ਜ਼ਿਆਦਾ।
ਤੇ ਮੱਛੀ ਭਾਊ ਜੀ ਬਹੁਤ ਜੇ ਇਹਦੇ ਚ, ਆਹ ਵੇਖੋ ਕਿੰਨਾ ਹੈ ਨਾ, ਇੱਥੋਂ ਸਿੱਧਾ ਵੇਖੋ ਐਂ ਜਾਂਦੀ ਰੋਹੀ, ਐਂ ਵੇਖੋ, ਵੇਖੋ ਕਿਵੇਂ ਪਾੜ ਜਿਹੜਾ।
2-2, 3-3 ਕਿਲੋ ਦੀ।
ਆਹ ਵੇਖੋ ਦੂਰ ਤੱਕ ਸਾਰਾ ਪਾੜ ਪਾਤਾ ਤੇ ਆਹ ਆਪਣਾ ਬੰਨ੍ਹ ਆ ਗਿਆ, ਸਿਰਫ ਬੰਨ੍ਹ ਹੀ ਬਚਿਆ। ਤੇ ਪਾਣੀ ਦਾ ਜ਼ੋਰ ਬਹੁਤ ਸੀਗਾ। ਤੇ ਆਹ ਝੋਨਾ ਤੇ ਆਪਣਾ ਸਾਰਾ ਵੈਸੇ ਖਤਮ ਹੀ ਆ ਤੇ ਬੁਰੇ ਹਾਲ ਹੋ ਗਏ ਆ। ਤੇ ਜਿਹਨੇ ਮੱਛੀ ਫੜਨੀ ਆ ਭਾਊ ਜੀ, ਆ ਜਾਓ ਆਪਣੀ ਰੋਹੀ ਤੇ, ਜਿੰਨੀ ਮਰਜ਼ੀ ਮੱਛੀ ਫੜ ਕੇ ਲਿਜਾ ਸਕਦਾ ਭਾਊ ਜੀ। ਜਾਲ ਵੇਖੋ ਵੱਜਦੀਆਂ ਛਾਲਾਂ। ਉਹ ਝੋਨਾ ਵੀ ਖਤਮ ਕਰਤਾ ਸਾਰਾ, ਜਿਹੜੀ ਰੋਹੀਆਂ ਦੇ ਨਾਲ ਸੀਗੇ, ਬੜੇ ਬੁਰੇ ਹਾਲ ਕਰਤੇ ਆ। ਵਾਹਿਗੁਰੂ ਮਿਹਰ ਕਰੇ। ਬਾਕੀ ਵੇਖ ਲਓ, ਕਿੰਨਾ ਚਿਰ ਹੋ ਗਿਆ ਆਪਾਂ ਰੋਹੀ ਦੀ ਖਲਾਈ ਦੀ ਮੰਗ ਕਰਦੇ ਕਰਦੇ ਥੱਕ ਗਏ ਹਨਾ, ਤੇ ਪਰ ਕਿਸੇ ਨੇ ਧਿਆਨ ਨਹੀਂ ਦਿੱਤਾ। ਤੇ ਜਿਹੜਾ ਪਾਣੀ ਆ, ਪਾਣੀ ਨੇ ਆਪਣੀ ਢਾਹ ਲਾ ਗਈ ਜ਼ੋਰ ਦੇ ਨਾਲ। ਵੇਖੋ ਕਿੰਨੀ ਡੂੰਘੀ ਰੋਹੀ ਕਰਤੀ ਆ। ਤੇ ਇਸ ਤਰ੍ਹਾਂ ਹੀ ਬਾਈ ਜੀ ਇਹ ਤੁਰੀ ਜਾਵੇ ਹੁਣ ਸਿੱਧੀ, ਆਪੇ ਖਲਾਈ ਹੋ ਜਾਣੀ ਜਿੱਥੋਂ ਤੱਕ ਟਿਕਾਣੇ ਤੇ, ਆਪੋ ਆਪਣੇ ਟਿਕਾਣੇ ਤੇ ਹੈ ਨਾ ਲਈ ਜਾਵੇ। ਕੋਈ ਕਿਸੇ ਦਾ ਇਹਦੇ ਤੇ ਹੱਕ ਨਹੀਂ ਹੈਗਾ ਵੀ ਕੋਈ ਆਖੇ ਮੇਰੀ ਮਾਲਕੀ ਆ ਜਾਂ ਕਿੱਦਾਂ ਹੈ ਨਾ। ਜਿਹੜੀ ਰੋਹੀ ਦੀ ਜ਼ਮੀਨ ਆ, ਇਹ ਰੋਹੀ ਦੀ ਰਹਿਣੀ ਆ। ਵੇਖੋ ਕਿੱਡੇ ਕਿੱਡੇ ਪਾੜ ਪੈ ਗਏ ਆ, ਦੇਖੋ ਕੰਮ ਖੁੱਲ੍ਹਾ ਹੋ ਗਿਆ, ਸਿੱਧਾ ਦਰਿਆ ਬਣ ਗਿਆ। ਤੇ ਆਹ ਵੀ ਆਪਾਂ ਵੀ ਮਿੱਟੀ ਪਾ ਕੇ ਆਹ ਕਿੱਲਾ ਉੱਚਾ ਕਰਨਾ ਪੈਣਾ। ਆਹ ਵੇਖੋ ਕਿੰਨਾ ਹੈ ਨਾ, ਝੋਨਾ ਤਾਂ ਖਤਮ ਆ। ਪਰ ਫਿਰ ਵੀ ਚਲੋ, ਜੋ ਕਰਮਾਂ 'ਚ ਹੈਗਾ ਉਹ ਮਿਲ ਹੀ ਜਾਣਾ। ਤੇ ਬਾਕੀ ਆਹ ਦੇਖ ਲਓ, ਕਰਾਣ ਵੱਢ ਕੇ ਲੈ ਗਿਆ ਸਾਰੀ ਜਿੰਨੀ ਥਾਂ ਸੀ।
ਸ਼ੇਅਰ ਕਰੋ ਵੀਡੀਓ ਵੱਧ ਤੋਂ ਵੱਧ ਜੀ। ਤੇ ਦਿਓ ਸੁਝਾਅ, ਮੈਂ ਨਾ ਵੀ ਸਾਰੀ ਇਸ ਤਰ੍ਹਾਂ ਡੂੰਘੀ ਕਰਕੇ ਲੈ ਜੇ ਦੂਰ ਤੱਕ, ਜਿੰਨੀ ਵੀ ਇਹਦਾ ਆਪਣਾ ਹੈਗਾ ਨਾ, ਆਪਣਾ ਪੇਟ ਏਦਾਂ ਈ ਚੌੜਾ ਐਨ ਕਰੇ ਤੇ ਕਿਸੇ ਦਾ ਵੀ ਨੁਕਸਾਨ ਨਾ ਹੋਵੇ। ਠੀਕ ਹੈ ਜੀ। ਤੇ ਆਪਾਂ ਨੂੰ ਬਚਾ ਗਏ ਆਹ ਤੋੜੇ। ਆਹ ਤੋੜਿਆਂ ਨੇ ਬੜੀ ਸਪੋਰਟ ਕੀਤੀ ਆਪਣੀ, ਹੈ ਨਾ? ਤੋੜਿਆਂ ਨੇ ਮਿੱਟੀ ਨਹੀਂ ਖੋਰਨ ਦਿੱਤੀ ਉਹ। ਤੇ ਹੁਣ ਬਾਕੀ ਜ਼ਿਆਦਾ ਉਂਝ ਈ ਸਿੱਧਾ ਹੋ ਗਿਆ ਵੇ, ਹੁਣ ਨਹੀਂ ਇੱਥੇ ਵੱਜਦੀ ਢਾਹ। ਆਈ ਅੜਿੱਕੇ। ਆਹ ਵੇਖੋ ਜੀ, ਡੰਡਿਆਂ ਦੇ ਨਾਲ ਮੱਛੀ ਮਾਰ ਦਿੰਦੇ ਆ ਸਾਡੇ ਮਾਝੇ ਦੇ ਮਝੈਲ। ਇਹ ਡੰਡਿਆਂ ਦੇ ਨਾਲ ਕਰ ਦਿੰਦੇ ਆ ਵੱਡੇ ਵੱਡੇ ਸ਼ਿਕਾਰ। ਮੱਛੀ ਤਾਂ ਗੱਲ ਕੋਈ ਨਹੀਂ, ਇਹ ਤਾਂ ਮਗਰਮੱਛ ਢਾਹ ਲੈਂਦੇ ਆ ਵੇ। ਆਵੇ ਹੈਗੀ ਮੱਛੀ ਬਹੁਤ ਮੋਟੀ ਆ। ਆਵੇ, ਆਵੇ ਹੋਏ, ਆਵੇ। ਗੁਰੂਆ ਲੰਮੀਆਂ ਬੜੀਆਂ ਮੱਛੀਆਂ ਇਹ ਤਾਂ। ਸੌਲ ਮੱਛੀ ਉਹ ਸੌਲ। ਨਾ ਮੱਛੀ ਇਹ ਹੈਗੀ ਬੜੇ ਟੌਪ ਦੀ ਗੁਰੂਆ ਮੱਛੀ, ਉਹ ਥੋੜ੍ਹੀ ਐ ਕਿਸੇ ਦੀ ਨਾ। ਲੋਕਾਂ ਨੇ ਵਿੱਚ ਪਾਈਆਂ ਮੱਛੀਆਂ ਬੜੀਆਂ। ਆਵੇ ਹੋਏ ਗੱਡੀ, ਆਵੇ, ਆਵੇ ਉਹ ਬੰਨੇ ਨੂੰ ਗਈ। ਤਾਂਹ ਨੂੰ ਚੜ੍ਹਦੀ ਆ, ਆਵੇ। ਆਵੇ ਤੇ ਆਵੇ, ਆਵੇ ਤੇਰੇ ਸਾਹਮਣੇ ਆਵੇ ਮੱਛੀ ਤੁਰੀ ਆਉਂਦੀ। ਓਏ ਆਵੇ ਕਿੱਡੀ ਮੋਟੀ ਓਏ। ਆਵੇ ਪਾਣੀ 'ਚ।
ਆਵੇ ਆ ਗਈ।
ਆਹੋ, ਇਹ ਡੰਡਾ ਮਾਰੇ ਦੇ ਸੁੱਟ ਕਰ ਗੁਰੂਆ, ਚੌਲਾਂ ਦੇ ਨਾਲ ਬਣ ਜਾਣੀ ਵਧੀਆ ਜੁਗਾੜ।
ਮੈਂ ਤੇ ਮਾਰਿਆ, ਸਾਲੀ ਨਿਕਲ ਗਈ।
ਉਹੋ ਈ ਸੀ। ਉਹ ਵੇ ਆ ਗਈ, ਉਹ ਵੇ।
ਭੱਜੀ ਫਿਰਦੀ ਹੁਣ।
ਇਹ ਤਾਂ ਗੁਰੂਆ ਖੇਡਦੇ ਈ ਆ। ਵੱਡਾ ਡੰਡਾ ਫੜਾ, ਡੰਡਾ ਵੱਡਾ ਲਿਆਉਣਾ ਸੀ ਯਾਰ। ਉਹ ਵੇ ਤਾਂਹ ਨੂੰ ਆਉਂਦੀ ਆ, ਉਹ ਵੇ।
ਉਹਨੇ ਉੱਚੇ ਤਾਰ ਨੂੰ ਚੜ੍ਹਨਾ ਵਾ।
ਇਹ ਮੱਛੀ ਜਾਂਦੀ ਤਾਂਹ ਨੂੰ ਹੁੰਦੀ ਆ, ਥੱਲੇ ਨੂੰ ਨਹੀਂ ਆਉਂਦੀ ਮੱਛੀ। ਜਿੱਧਰ ਨੂੰ ਪਾਣੀ ਵਗਦਾ, ਇਹ ਉੱਧਰ ਨੂੰ ਜਾਂਦੀ ਹੁੰਦੀ ਆ।
ਉਹ ਲੱਗ ਗਈ ਬੰਨੇ।
ਕੰਢੇ ਤੇ ਲੱਗ ਗਈ ਆ ਓਏ। ਬੜੀ ਮੱਛੀ ਆ ਭਾਊ ਜੀ, ਉਹ ਵੇਖੋ ਕਰਾਂ, ਜਿਵੇਂ ਸੱਪ ਤੁਰੇ ਫਿਰਦੇ ਹੁੰਦੇ ਵਿੱਚ, ਸੱਪਾਂ ਦਾ ਭੁਲੇਖਾ ਪਾਉਂਦੀ ਉਹ। ਕਰ ਦਿੰਦੇ ਆ ਸ਼ਿਕਾਰ ਮਾਝੇ ਦੇ ਮਝੈਲ। ਵੇਖੋ ਵਾਹਿਗੁਰੂ ਸੱਚੇ ਪਾਤਸ਼ਾਹ, ਹਨਾ, ਦਰਿਆ ਤੇ ਤਾਂ ਸੇਵਾ ਚੱਲੀ ਜਾਂਦੀ ਆ, ਇੱਧਰ ਸਾਡਾ ਤੇ ਰੱਬ ਈ ਰਾਖਾ। ਕਿਉਂ ਜੰਟਿਆ? ਮੈਂ ਕਿਹਾ ਇਹ ਵੀ ਇੱਕ ਬਹੁਤ ਵੱਡਾ ਦਰਿਆ ਵਾ, ਪਰ ਇੱਥੇ ਰੱਬ ਈ ਰਾਖਾ, ਸੱਚੇ ਪਾਤਸ਼ਾਹ ਈ ਰੱਖਦਾ ਮੈਂ ਕਿਰਪਾ। ਦੇਖੋ ਕਰਾਂ ਤੇ ਆਹ ਝੋਨੇ ਦੇ ਉੱਤੋਂ ਦੀ ਐਂ ਕਰਾਂ ਵਗਿਆ ਪਾਣੀ, ਝੋਨਾ ਤਾਂ ਖਤਮ। ਮੱਛਰ।